ਉਹ ਮੇਰੇ ਹੱਥ ਬਣਾ ਲਓ ਯਾਰ ਬਾਈ ਬਣ ਕੇ, ਸੋਨੂੰ ਥੋੜੀ ਮਾਂ ਦੀ ਸੌ, ਜਿਹੜਾ ਗੱਡੀ ਤੋਂ ਪੰਜ ਫੁੱਟ ਦੂਰ ਨਾ ਹੋਵੇ ਉਹ ਆਪਣੀ ਮਾਂ ਨਾਲ ਨਹੀਂ, ਉਹ ਆਪਣੀ ਮਾਂ ਦਾ ਹੀ ਨਹੀਂ ਜਿਹੜਾ ਗੱਡੀ ਤੋਂ ਪੰਜ ਫੁੱਟ ਦੂਰ ਨਾ ਹੋਵੇ, ਉਹ ਪਤਾ ਨਹੀਂ ਕਿਹਦਾ ਮਾਂ ਦਾ ਨਹੀਂ, ਪੰਜ ਫੁੱਟ ਬਾਈ ਬਣ ਕੇ ਯਾਰ ਪਲੀਜ਼ ਯਾਰ ਬੇਨਤੀ ਆ। ਪਤਾ ਕੀ ਹੈ? ਹੈਲੋ ਹੈਲੋ ਵੀਰੇ, ਭਾਈ ਬਾਈ ਕੌਣ ਹੈ ਤੂੰ? ਅੱਛਾ ਬਲਕਾਰ ਬਾਈ, ਬਾਈ ਗੱਲ ਸੁਣੋ। ਉਹ ਵੀਰੇ ਬੇਨਤੀ ਯਾਰ, ਓਏ ਉਹ ਕਿਉਂ ਇਹਦੀ ਗੱਡੀ ਤੋੜਦੇ ਹੋ ਭਰਾ ਬਣ ਕੇ?
ਸਾਰੇ ਭਾਈ ਦੂਰ ਹੋ ਲੈ ਭਾਈ, ਬੇਨਤੀ ਹੈ ਯਾਰ, ਮੰਨ ਜਾਓ ਭਾਈ। ਓਏ ਭਾਈ ਸਾਹਿਬ ਮੰਨ ਜਾਓ ਯਾਰ।
ਹਾਂਜੀ, ਉਹ ਭਰਾ ਮੇਰੇ, ਉਹ ਮਿੰਤੇ ਯਾਰ ਸਾਈਡ ਤੇ ਦੋ, ਕਹਿੰਦੇ ਐਵੇਂ ਗੱਡੀ ਖਰਾਬ ਹੋ ਜੂ। ਹੈਲੋ।
ਓ ਵੀਰੇ, ਓ ਵੀਰੇ, ਓ ਵੀਰੇ, ਇੱਕ ਮਿੰਟ, ਇੱਕ ਮਿੰਟ। ਓ ਬਾਈ ਬਣ ਕੇ ਓਏ, ਓਏ ਹੱਥ ਬਣਾ ਲਓ ਯਾਰ ਪਲੀਜ਼ ਯਾਰ। ਓਏ ਓ ਮੇਰੀ ਮੇਰੀ ਸ਼ਰਮ ਕਰ ਲਓ ਯਾਰ। ਉਹ ਪਤਾ ਕੀ ਹੈ? ਓ ਵੀਰੇ, ਵੀਰੇ, ਓ ਵੀਰੇ, ਇੱਕ ਗੱਲ ਸੁਣੋ ਯਾਰ। ਉਹ ਭਰਾ ਬਣ ਕੇ ਪਤਾ ਕੀ ਹੁੰਦਾ? ਮੇਰੀ ਗੱਲ ਸੁਣੋ। ਹੈਲੋ, ਇੱਕ ਮਿੰਟ, ਮੇਰੀ ਮੇਰੀ ਗੱਲ ਸੁਣੋ ਯਾਰ। ਇਹਦਾ ਰਿਸਪੈਕਟ ਹੈ ਯਾਰ, ਸ਼ੀਲੂ ਹੈ, ਉਹ ਸ਼ੀਲੂ ਹੈ, ਸਲਮਾਨ ਖਾਨ ਤੋਂ ਵੱਡਾ ਹੈ ਭਾਈ ਬਣ ਕੇ। ਮੰਨ ਲਓ, ਪਰੇ ਹੋ ਜਾਓ ਥੋੜਾ, ਪਰੇ ਹੋ। ਪਤਾ ਕੀ ਹੈ? ਪਰ ਉਹ ਵੀਰ, ਉਹ ਵੀਰ, ਉਹ ਯਾਰ, ਯਾਰ ਬਾਈ ਯਾਰ, ਇਦਾਂ ਕਰਦੇ ਮੇਰੇ ਨਾਲ? ਮੇਰੇ 'ਚ ਕੋਈ ਕਮੀ ਹੈ? ਕਮੀ ਹੈ ਦੱਸ ਦੋ। ਭਰਾ ਬਣ ਕੇ ਪਿੱਛੇ ਹੋ ਜਾਓ, ਪੰਜ ਪੰਜ ਫੁੱਟ ਹੋ ਜਾਓ, ਪੰਜ ਫੁੱਟ ਦਾ ਨਜ਼ਾਰੇ ਲਓ, ਪੰਜ ਫੁੱਟ ਪਿੱਛੇ ਹੋ ਜਾਓ। ਪਤਾ ਕੀ ਹੈ? ਫਿਰ ਬਾਈ ਮੈਂ ਮੈਂ ਅਗਲੀ ਵਾਰੀ ਮੈਚ ਕਰਾਉਂਗਾ। ਇਹ ਕੋਈ ਕੰਮ ਹੈ ਯਾਰ? ਤੂੰ ਕਹੇ ਭਰਾ ਬਲਕਾਰ, ਡੰਡਾ ਫੇਰ ਦੇ, ਡੰਡਾ, ਡੰਡਾ ਫੇਰ ਦੇ, ਡੰਡਾ ਫੇਰ, ਡੰਡਾ, ਡੰਡਾ। ਐਮਐਲਏ ਸਾਹਿਬ, ਐਮਐਲਏ ਸਾਹਿਬ, ਕਰਨ ਘੁਮਾਨ, ਦੇਵਮਾਨ ਜੀ, ਜਸਵੀਰ ਕੁਦਲੀ ਸਾਹਿਬ ਇੱਥੇ ਆ ਜਾਣ ਪਲੀਜ਼। ਬਲਕਾਰ ਘੁਮਾਨ ਜੀ, ਬਾਈ ਬਲਕਾਰ ਘੁਮਾਨ, ਦੇਵਮਾਨ ਸਾਹਿਬ ਜੀ, ਜਸਵੀਰ ਕੁਦਲੀ ਤੇ ਕਰਨ ਘੁਮਾਨ ਜੀ ਇੱਥੇ ਆ ਜਾਣ ਪਲੀਜ਼। ਅੱਗੇ ਆਓ, ਅੱਗੇ ਆਓ ਵੀਰੇ।